ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਵੀਰ ਦਾ ਨੋਟ ਕਰ ਲਿਓ। ਪਿੰਡ ਭਗਵਾਨਪੁਰਾ, ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ ਤੇ ਕਮਲ ਵੀਰ ਕੋਲੇ ਆ। ਤਿੰਨ ਚਾਰ ਐਨੀਮਲ ਆ ਜਿਹੜੇ ਤੁਹਾਨੂੰ ਵੀਡੀਓ ਦੇ ਵਿੱਚ ਕਵਰ ਕਰਕੇ ਵਿਖਾ ਦੇਣੇ ਆ। ਕੱਲੇ ਕੱਲੇ ਦੀ ਡਿਟੇਲ ਲਵਾਂਗੇ, ਕੱਲਾ ਕੱਲਾ ਤੋਰ ਤਾਰ ਕੇ ਵੇਹਣੇ ਆ ਸੱਜਣੋ। ਚੰਗੇ ਦੁੱਧ ਵਾਲੀ ਇੱਕ ਮੱਝ ਵੀਰ ਦੇ ਕੋਲੇ ਸਾਹਮਣੇ ਤੁਹਾਨੂੰ ਕੈਮਰੇ ਤੇ ਨਜ਼ਰ ਆਉਂਦੀ ਹੋਊ। ਫੁਲਕਾਰੀ ਪਾਤੀ ਆ ਵੀਰ ਨੇ, ਸੂਣ ਵਾਲੀ ਆ, ਕੱਚੀ ਕੱਚੀ ਆ ਹਜੇ, ਹਫਤੇ 10 ਦਿਨ ਦੀ, ਬਾਕੀ ਟੌਪ ਦੀ ਮੈਂਹ ਆ। ਵਜਨ ਵਾਲੇ ਪੱਖ ਤੋਂ ਲਾ ਲਓ, ਥਣ ਵਾਲੇ ਪੱਖ ਤੋਂ ਲਾ ਲਓ ਤੇ ਦੁੱਧ ਵਾਲੀ ਕੁਆਲਿਟੀ ਜਿਹੜੀ ਆ ਤੁਹਾਨੂੰ ਆਪ ਝਲਕੂਗੀ ਕਿ ਵਾਕਈ ਮੱਝ ਜਿਹੜੀ ਇਹ ਦੁੱਧ ਵਾਲੀ ਆ। ਵੇਖੋ ਤੇ ਆਜੋ ਡਿਟੇਲ ਲੈਨੇ ਆ ਭਰਾ ਤੋਂ। ਕੋਈ ਵੀ ਪਸ਼ੂ ਪਸੰਦ ਆ ਜਾਂਦਾ, ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ। ਕਮਲ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਸੁਣਾ ਮੇਰਾ ਵੀਰ?
ਹਾਂਜੀ ਹਾਂਜੀ, ਵਧੀਆ, ਕਿਰਪਾ ਬਾਬਾ ਜੀ।
ਚੜ੍ਹਦੀ ਕਲਾ ਨਾ?
ਹਾਂਜੀ, ਕਿਰਪਾ ਬਾਬਾ ਦੀਪ ਸਿੰਘ ਜੀ।
ਤੇ ਕਮਲ, ਆਪਣਾ ਐਡਰੈਸ ਵੀਰੇ?
ਐਡਰੈਸ ਆਪਣਾ ਪਿੰਡ ਭਗਵਾਨਪੁਰ ਜੇ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਪੈਂਦਾ ਸਾਨੂੰ।
ਹਾਂਜੀ। ਮੋਬਾਈਲ ਨੰਬਰ ਕਿਹੜਾ ਇਹਨਾਂ ਚੋਂ?
ਤੇ 9815906784 ਮੇਰਾ ਨੰਬਰ ਆ, ਉਹ ਪਹਿਲੇ ਨੰਬਰ ਇੱਥੇ WhatsApp ਚੱਲਦਾ।
ਠੀਕ ਆ, 9816906784 ਹੈ ਨਾ?
ਹਾਂ, ਹਾਂਜੀ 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 ਹਾਂਜੀ।
ਠੀਕ ਹੈ ਵੀਰੇ, ਠੀਕ ਆ। ਤੇ ਕਮਲ ਵੀਰੇ, ਆ ਮੈਂਹ ਆਪਣੀ ਕਿਹੜਾ ਸੂਆ?
ਮੈਂਹ ਵੀਰ ਜੀ ਪਿਓਰ ਜਿਹੜੀ ਆ ਤੀਜੇ ਸੂਏ ਸੂਣੀ ਆ, ਪਿੰਡੋਂ ਲਈ ਆ।
ਠੀਕ ਆ।
ਬੇਸ਼ੱਕ ਕੋਈ ਆਏ ਮੇਰੇ ਕੋਲ ਇੱਥੇ, ਮੈਂ ਨਾਲ ਉਹਨਾਂ ਦੇ ਘਰ ਲੈ ਜਾਊਂਗਾ, ਕੋਈ ਇਹ 'ਚ ਸ਼ੱਕ ਨਹੀਂ।
ਜਿਨ੍ਹਾਂ ਦੇ ਘਰੇ ਜੰਮੀ ਪਲੀ ਆ,
ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਆਪਾਂ ਪਿੰਡੋਂ ਖਰੀਦੀ ਆ, ਤੀਜਾ ਸੂਆ।
ਪਿੰਡੋਂ ਲਈ ਆ, ਤੀਜਾ ਸੂਆ। ਹਾਂ,
ਤੇ ਵੀਰੇ ਇਹ ਦਿਨ ਕਿੰਨੇ ਲੈਂਦੀ ਆ?
ਦਿਨ ਵੀਰ ਜੀ ਇਹਦੇ ਹਜੇ ਪਏ ਜੇ 12 ਦਿਨ ਪੂਰੇ ਹੋਣ, ਮਤਲਬ 12 ਪਏ।
ਹਜੇ ਦਿਨ 12 ਪਏ ਆ।
ਹਾਂਜੀ, ਮੈਨੂੰ ਉਦੋਂ 15 ਦਿਨ ਕਹਿੰਦੇ ਸੀ ਤੇ 3 ਕੁ ਦਿਨ ਨੂੰ ਲਿਆਂਦੀ ਹੋ ਗਏ।
ਕਿਆ ਬਾਤ ਆ।
ਮੈਂ ਤੁਹਾਨੂੰ ਪਰਸੋਂ ਵੀ ਫੋਨ ਲਾਇਆ, ਤੁਸੀਂ ਕਿਹਾ ਥੋੜਾ ਇੱਧਰ ਡੇਰਾ ਹੈ ਨਹੀਂ ਹਨਾ।
ਠੀਕ ਆ। ਹਾਂਜੀ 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 ਹਾਂਜੀ।
ਤੇ
ਤੇ ਕਮਲ ਵੀਰੇ, ਥਣਾਂ ਥੁਣਾਂ ਵੱਲੋਂ ਭਾਰ ਪੂਰਾ ਲੋਕ ਕੇ ਨਾ?
ਮੈਂ ਕਹਿੰਦਾ ਉਹ ਗਰੰਟੀ ਹੋਊ ਆਪਣੀ ਆ, ਓਕੇ, ਮਾੜੀ ਮੋਟੀ ਭਰ ਭੁਰ ਹੋ ਸਕਦੀ, ਬਾਕੀ ਓਕੇ ਹੋਊ।
ਠੀਕ ਆ।
ਹਾਂਜੀ
ਤੇ ਦੂਜੇ ਸੂਏ ਦੁੱਧ ਕੀ ਕਰਮ ਵਾਲੀ ਨੇ ਪਾਇਆ?
ਹਾਂਜੀ ਹਾਂਜੀ, ਸ਼ਹਿਦ ਮਾਰਦੀ ਹੈ ਜੇ, ਐਵੇਂ ਝੂਠ ਨਹੀਂ ਬੋਲਣਾ, ਭਾਵੇਂ ਉੱਥੇ ਚੱਲ ਜਿਓ, ਜਿੰਨੀ ਕਿ ਉਹਨਾਂ ਦੀ ਸੇਵਾ ਸੀ ਨਾ, ਉਹ 14 15 14 15 ਕਿਲੋ ਮਤਲਬ ਦੁੱਧ ਵਧੀਆ ਚੋਂਦੇ ਰਹੇ ਆ। ਤੇ ਹਾਂਜੀ ਹਾਂਜੀ, ਉਹ ਹੈ ਸਾਡੇ ਵਰਗੇ, ਮਤਲਬ ਐਡੇ ਚਲੋ ਬੜੀ ਸਾਂਭੀ ਆ ਨਾ ਹਜੇ ਵੀ, ਜਿੰਨੀ ਸਾਂਭੀ ਆ ਬਥੇਰੀ ਸਾਂਭੀ ਵਿਚਾਰਿਆਂ ਜੋਰ ਲਾਇਆ ਪੂਰਾ।
ਜੇ ਚੰਗੇ ਸਾਂਭਣ ਵਾਲੇ ਬੰਦੇ ਕੋਲੇ ਚਲੀ ਜਾਵੇ। ਹਾਂਜੀ ਹਾਂਜੀ ਹਾਂਜੀ।
ਪਰ ਜੇ ਹੋਰ ਸਾਂਭ ਵਾਲੇ ਚੱਲ ਜੇ ਤੇ ਦੁੱਧ 16 17 ਕਿਲੋ ਦੇ ਦੂਗੀ, ਬਹੁਤਾ ਨਹੀਂ ਮੈਂ ਕਹਿੰਦਾ 20 ਕਿਲੋ ਦੇ ਦੂ, 16 ਕਿਲੋ ਦੇ ਦੂਗੀ।
ਠੀਕ ਆ, ਵੀ 15 16 ਦਾ ਗਰੰਟੀ ਵਾਲਾ ਹੀ ਪਾਈ ਜਾਊ।
ਹਾਂਜੀ ਹਾਂਜੀ, ਹਾਂ, ਗਰੰਟੀ ਵਾਲਾ, ਗਰੰਟੀ ਵਾਲਾ ਜੀ। ਹਜੇ ਤੇ ਵੀਰ ਜੀ ਬਾਨੀ ਆ, ਸ਼ਹਿਦ ਮਾਰਦੀ ਹੋਊਗੀ ਸ਼ੀਸ਼ੇ ਵਰਗਾ।
ਠੀਕ ਆ।
ਹਾਂਜੀ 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 ਹਾਂਜੀ,
ਕਮਲ, ਤੋਰ ਕਰਾਈਏ ਚੈੱਕ ਇਹਦੀ, ਤੇ ਇੱਕ ਆਪਾਂ ਹੁਣ ਫੁਲਕਾਰੀ ਲਾ ਦਈਏ, ਹਨਾ?
ਲਾ ਦਿੰਦੇ। ਹਾਂਜੀ ਹਾਂਜੀ, ਲਾਇਆ ਵੀ ਵੱਧ ਸਗੋਂ ਰੋਬ ਬਣਦਾ ਲੱਗਾ।
ਹਾਂ, ਥੋੜਾ ਜੱਜਮੈਂਟ ਆ ਜਾਂਦੀ ਪਸ਼ੂ ਦੀ, ਅਗਲਾ ਕਹਿੰਦਾ ਕਿਤੇ ਕੋਈ ਹੋਰ ਸਰੀਰ ਤੇ ਦਾਗ ਨਾ ਹੋਵੇ ਜਾਂ ਕੋਈ ਹੋਰ ਗੱਲ, ਕਈ ਚੀਜ਼ਾਂ ਆ ਜਾਂਦੀਆਂ। ਲਓ ਵੀ ਸੱਜਣੋ, ਅੱਖਾਂ ਦੋਨਾਂ 'ਚ ਨਿਸ਼ਾਨ ਹੈਗੇ ਆ। ਵੀਡੀਓ ਦੇ ਵਿੱਚ ਸਿੰਗ ਜ਼ਰੂਰ ਖੁੱਲਾ ਲੱਗਦਾ ਤੇ ਪਰ ਬਾਡੀ ਸਟਰਕਚਰ ਦੇ ਹਿਸਾਬ ਨਾਲ ਸਿੰਗ ਇਹਦਾ ਜੱਚਦਾ ਸੱਜਣੋ।
ਪਰ ਮੈਂ ਦੇ ਹਿਸਾਬ ਨਾਲ ਬਿਲਕੁਲ
ਸਰੀਰਕ ਢਾਂਚਾ ਤਗੜਾ ਵਾ ਮੈਂਹ ਦਾ, ਪਲੀ ਸੰਭੀ ਆ, ਕੋਈ ਐ ਨਹੀਂ ਲਿੱਸੀ ਫਿੱਕੀ ਆ, ਕੱਦ ਚੰਗਾ।
ਇੱਥੇ ਆਇਆ ਵੱਧ ਰੋਹ ਬਣੂਗਾ।
ਹਾਂ, ਦੁੱਧ ਵਾਲੇ ਪੱਖ ਤੋਂ ਵੀ ਪੂਰੀ ਚੰਗੀ ਆ। ਕਰ ਲਓ ਚੈੱਕ, ਵੇਖੋ ਕਮਾਲਾ ਕਮਲ ਵੀਰੇ। ਵੇਖੋ ਸੱਜਣੋ, ਤੁਰਦੀ ਮੈਂਹ ਦਾ ਗੈਸ ਲਾਇਓ ਤੇ ਕਿਆ ਬਾਤ, ਕਹਿਣ ਚ ਨਾ ਦੋ ਗੱਲਾਂ ਨਹੀਂ ਗੀਆਂ। ਵੇਖੋ ਤੇ ਕਮਲ ਵੀਰੇ ਕੀ ਰੇਟ ਰਹੂਗਾ ਇਹ ਮੈਂਹ ਆਪਣੀ ਕਰਮ ਵਾਲੀ ਦਾ?
ਮੈਂ ਤੇ ਵੀਰ ਜੀ ਵੇਖ ਲਓ ਉਦਾਂ ਭਾਵੇਂ ਇੱਕ 30 ਦੀ 40 ਦੀ ਵੇਚ ਲੈਂਦੇ ਬਾਜ਼ਾਰ ਤੇਜ਼ ਹੀ ਜਦੋਂ ਡੇਢ ਦੀ ਵੇਚ ਲੈਂਦੇ।
ਹਾਂਜੀ,
ਵਜਨ ਹੀ ਬੜਾ ਮੈਂ ਦਾ, ਜੇ ਕੋਈ ਇੱਥੇ ਆਊਗਾ ਨਾ ਛੱਡ ਕੇ ਜਾਊਗਾ ਤਾਂ ਫੇਰ ਮੈਨੂੰ ਆ ਕੇ ਬਹੁਤ ਹੀ ਜ਼ਿਆਦਾ ਦੂਰੀ ਹੱਥ 'ਚ ਇਕੱਲੇ ਆਉਣ ਵਾਲੀ ਹੈ।
ਆ ਉਹਦੇ ਪਸੰਦ ਆਊਗੀ, ਹਾਂ
ਬਾਕੀ ਸਿੰਗ ਥੋੜਾ ਵੀਡੀਓ ਤਾਂ ਖੁੱਲਾ ਜਿਹਾ ਹੁੰਦਾ, ਕਲੈਰਿਟੀ ਤੁਹਾਨੂੰ ਪਤਾ ਥੋੜੀ ਵੱਧ ਜਾਂਦੀ ਆ ਹਨਾ, ਪੈ ਜਾਂਦਾ।
ਹਾਂ, ਸਿੰਗ ਦਾ ਤਾਂ ਫਰਕ ਪੈਂਦਾ, ਜਦੋਂ ਕੋਲੇ ਆ ਕੇ ਵੇਖੀਏ ਤਾਂ ਵਧੀਆ ਹੁੰਦਾ।
ਪਰ ਇੱਥੇ ਕੋਲੇ ਆਣ ਕੇ ਮੱਝ ਦੇ ਨਾਲ ਐ ਪੂਰਾ ਜੱਚਦਾ, ਪਤਾ ਨਹੀਂ ਲੱਗਦਾ ਵੀ ਖੁੱਲਾ ਵਾ।
ਹਾਂ, ਨਹੀਂ ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ, ਕਿਉਂਕਿ ਫਿਰ ਕੱਲੀ ਮੈਂ ਜੇ ਸਿੰਗ ਵਿਖਾਈ ਜਾਵਾਂਗੇ ਤੇ ਉਹ ਖੁੱਲੇ ਚ ਆਪਣੇ, ਜਦੋਂ ਮੈਂ ਦੇ ਨਾਲ ਵੇਖਾਂਗੇ ਸਿੰਗ ਤੇ ਫਿਰ ਹਨਾ ਫੇਰ ਬਿਲਕੁਲ ਬਰਾਬਰ ਹੀ ਲੱਗਣਾ।
ਹਾਂ, ਵਾਕਿਆ ਹੀ। ਤੇ ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ, ਜਿਹੜੇ ਪੈਸੇ ਵੱਟ ਲੈਣੇ ਆ?
ਇੱਕ ਦਸ ਦੀ ਦੇ ਦਈਏ,
ਵੇਖ ਲੈ ਵੀਰੇ ਯਾਰ, ਕਰ ਦਈਏ ਹੋਰ ਵੀ ਮਾਨਤਾਨ
ਪੂਰੇ ਲੱਖ ਦੀ ਆ।
ਉਹਦੇ ਚੋਂ ਪਿਆਰ ਮੁਹੱਬਤ ਹੋ ਜੂ
ਕੋਈ ਪਿਆਰ ਮੁਹੱਬਤ ਵਾਲਾ ਛੋਟ ਛਾਟ ਵਾਲਾ, ਹੁਣ ਪਿੰਡੋਂ ਲਈ ਆ, ਭਾਵੇਂ ਉੱਥੇ ਜਾ ਕੇ ਤੁਹਾਨੂੰ ਮੈਂ ਨਾਲ ਲੈ ਜਾਊਂਗਾ, ਕੋਈ ਇਹ 'ਚ ਉਹਨਾਂ ਨਫਾ ਨਹੀਂ ਰੱਖਣ ਵਾਲੀ ਗੱਲ, 2-3 ਹਜ਼ਾਰ ਵਾਲੀ ਗੱਲ ਜੀ।
ਪੂਰੇ ਲੱਖ ਦੀ, ਉਹ ਚੋਂ ਮਾਨਤਾਨ ਹੋ ਜੂ ਹਨਾ, ਛੋਟ ਛੱਪਾ।
ਹਾਂਜੀ ਹਾਂਜੀ, ਛੋਟ ਛਾਟ ਹੀ ਕਰਾਂਗੇ ਜੀ।
ਨਹੀਂ ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਕਰਨ ਇੱਕ 20 ਕਹਿ ਦਿੰਦੇ, ਇੱਕ 25 ਕਹਿ ਦਿੰਦੇ, ਤਾਂ ਵੀ ਵਿਕ ਜਾਣੀ ਸੀ ਮੈਂ, ਪਰ ਬਾਜ਼ਾਰ 'ਚੋਂ ਲਈ।
ਲਓ ਵੀ ਸੱਜਣੋ, ਵੱਡੀ ਮੈਂਹ ਆ, ਪੂਰੀ ਵੱਡੀ ਤੇ ਨਿੱਗਰ ਮੈਂਹ, ਬਸ ਕੱਲੀ ਸਾਂਭਣ ਸਾਂਭਣ ਵਾਲੀ ਆ। ਤੇ ਚੰਗੇ ਦੁੱਧ ਵਾਲੀ ਮੈਂਹ ਲੱਭਦੇ ਸੀ ਤਾਂ ਕਨੈਕਟ ਜ਼ਰੂਰ ਕਰ ਲਿਓ ਭਰਾ ਨਾਲ, ਕਿਉਂਕਿ ਚੰਗੇ ਦੁੱਧ ਵਾਲੀਆਂ ਮਈਆਂ ਸੱਜਣੋ ਘੱਟ ਨਿਕਲਦੀਆਂ।
ਹਾਂਜੀ ਹਾਂਜੀ, ਬਿਲਕੁਲ।
ਤੇ ਇੱਕ ਅੱਗੇ ਆ ਝੋਟੀ ਆ ਗਈ ਵੀਰੇ।
ਹਾਂਜੀ, ਇਹ ਪਲੂਣ ਜਾਂ ਚਾਰ ਦੰਦ ਝੋਟੀ ਜੀ।
ਠੀਕ ਆ,
ਹਾਂਜੀ ਹਾਂਜੀ, ਬਹੁਤ ਚਵਾਈ ਚੂਈ ਚੰਗੀ ਹੈ, ਠੰਡੀ ਸੀਲ ਆ।
ਪਲੂਣ ਸੂਈ ਆ ਤੇ ਮੂੰਹੋਂ ਚੌਗੀ ਆ।
ਹਾਂਜੀ ਹਾਂਜੀ, ਚੌਗੀ।
ਕਿੰਨੇ ਦਿਨਾਂ ਦੀ ਸੂਈ ਕਮਲ, ਕਿੰਨਾ ਦੁੱਧ ਆ ਵੀਰੇ?
ਇਹ ਕੱਟੀ ਬੜੀ ਚੰਗੀ ਆ, ਵੇਖੋ ਮਗਰ ਇਹਦਾ ਟੀਕਾ ਕਿੱਡਾ ਚੰਗਾ ਲੱਗਾ। ਦੁੱਧ ਇਸ ਲਈ ਵੀਰ ਜੀ 8 ਕਿਲੋ ਹੁਣ,
8 ਕਿਲੋ ਦੁੱਧ ਹੈਗਾ।
10 ਕੁ ਦਿਨ ਹੋ ਗਏ ਸੂਈ ਨੂੰ। ਆ ਵੇਖੋ
ਮਗਰ ਵੀ ਕੱਟੀ ਆ ਗਈ, ਕੱਟੀ ਚੰਗੀ ਆ ਵਾਕਈ, ਕੋਈ ਸ਼ੱਕ ਨਹੀਂ।
ਕੱਟੀ ਚ
ਵੇਖੋ ਸੱਜਣੋ, ਚੰਗੇ ਪਿੱਠ ਪੁੜੇ ਤੇ ਚੰਗੇ ਵੇਲ ਵੂਲ ਵਾਲੀ ਤੇ ਸਾਰੀ ਨਾ ਸ਼ਾਹ ਕਾਲੀ, ਦੋ ਕਵਾਲੀ ਆ ਜਿਹੜੇ ਇਹਦੇ ਪੂਛ ਦੇ ਵਿੱਚ ਵਾਈਟ ਆ। ਤੇ 8 ਕਿਲੋ ਧਾਰਾਂ ਹੈਗੀਆਂ।
ਥਣ ਥੁਣ ਵਿਖਾਓ ਤੇ ਧਾਰ ਨਹੀਂ ਕੋਈ ਵੀ ਕਰਨੀ ਗੱਲਾਂ।
ਥਣ ਕੰਮ ਦਾ ਲੱਗਾ ਹੋਇਆ ਹਨਾ।
ਹਾਂਜੀ ਹਾਂਜੀ, ਬੜਾ ਲੋਟ ਵਾਲਾ ਖਾਣਾ।
ਵੇਖੋ ਸੱਜਣੋ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ, ਚਵਾਈ ਤਾਂ ਬਹੁਤ ਮੋਟੀ ਹੋਊਗੀ।
ਹਾਂਜੀ ਹਾਂਜੀ, ਬੜੀ ਇੱਕ ਨੰਬਰ ਚਵਾਈ ਆ, ਮਜ਼ਾ ਆਉਂਦਾ ਚਵਾਈ।
ਠੀਕ ਆ। ਤੇ ਵੀਰੇ ਹੁਣ ਇਹਦੇ ਕੋਲੇ 8 ਕਿਲੋ ਦੁੱਧ ਆ ਨਾ ਕਮਲ?
ਹਾਂਜੀ ਹਾਂਜੀ, 8 ਕਿਲੋ
ਕੱਢ ਲਿਆ ਇਹਨੂੰ ਵੀ ਬਾਹਰ। ਲਓ ਵੀ ਸੱਜਣੋ, 8 ਕਿਲੋ ਦੁੱਧ ਆ, ਮਗਰ ਕੱਟੀ, ਪਲੂਣ ਸੂਈ ਝੋਟੀ ਆ ਤੇ ਮੂੰਹੋਂ ਚੌਗੀ ਆ। ਵੇਖੋ ਜਿੰਨੀ ਹੈਗੀ ਆ ਨਾ ਉਨੀ ਥੱਲਿਓਂ ਪੂਰੀ ਸਾਫ ਸੁਥਰੀ ਆ।
ਕੋਈ ਉਹ ਨਹੀਂ ਕਰਦੀ।
ਕਰ ਲਓ ਚੈੱਕ, ਦੇਖੋ ਤੋਰ, ਆਪ ਵੀ ਕੱਟੀ ਤੇ ਮਗਰ ਵੀ ਕੱਟੀ ਆ ਇਹਦੇ ਸੱਜਣੋ। ਚੋਣ ਇੱਕ ਨੰਬਰ ਹੋਊਗਾ ਕਿਉਂਕਿ ਥਣ ਦੱਸਦਾ ਇਹਦਾ ਕਰਮ ਵਾਲੀ ਦਾ ਕਿ ਕਮਾਲਾ ਵੀਰੇ, ਕਮਾਲਾ ਕਮਲ। ਆ ਜਾ ਪੁੱਤ ਆ ਜਾ।
ਇਹ ਟਾਈਮ ਵੀ 10 ਵਜੇ ਆ।
ਹਾਂ, ਸੋਹਣੀ ਬਣ ਜਾਂਦੀ ਸ਼ਾਮ ਨੂੰ।
ਹਾਂਜੀ ਹਾਂਜੀ, ਵਧੀਆ ਵਧੀਆ।
ਹਜੇ ਸੱਜਣੋ ਮੰਨ ਲਓ 10 ਵਜੇ ਨਹੀਂ ਗੇ, 9 ਵਜੇ ਦਾ ਹੀ ਸਮਾਂ ਮੇਰਾ ਮੰਨਣਾ। 9 ਨਾ ਹੋਏ ਤਾਂ 9 ਵੱਜ ਕੇ 10 ਮਿੰਟ 15 ਇੱਥੇ ਜੇ ਦਾ ਸਮਾਂ, ਜਦੋਂ ਭਰਾ ਕੋਲੇ ਵੀਡੀਓ ਕਰੀ ਜਾਂਦੇ ਆ ਕਮਲ ਕੋਲੇ। ਤੇ ਝੋਟੀ ਵਿਖਾਤੀ ਇੱਕ ਪਹਿਲਾਂ ਮੈਂ ਵਿਖਾਤੀ ਟੌਪ ਦੀ। ਤੇ ਕਮਲ ਇਹਦਾ ਰੇਟ ਵੀਰੇ ਕੀ ਰਹੂਗਾ?
ਵੀਰ ਜੀ ਤੁਹਾਨੂੰ ਇਹਦਾ 75 ਕਰੀ ਜਾਈਏ, 70 ਚ ਮਾਨਤਾ ਨਹੀਂ ਤਾਂ ਕਰ ਦਾਂਗੇ ਛੋਟ ਚਾਰ।
70,000 ਚੋਂ ਮਾਨਤਾਨ ਕਰ ਦਿਆਂਗੇ ਹਨਾ।
ਹਾਂਜੀ ਹਾਂਜੀ, ਝੋਟੀ ਚੰਗੀ ਆ, ਝੋਟੀ ਗਾੜੀ ਵੀ ਚਲੋ 4 ਸੂਏ ਦੇਣ ਵਾਲੀ ਆ ਨਾ।
ਹਾਂ
ਸਾਫ ਸੂਫ ਬੜੀ ਆ, ਧਾਰ ਪੋਲੀ ਆ, ਕੋਈ ਔਲ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਚਲੋ ਸ਼ੁਕਰ ਆ ਦਾਤਾ ਐਂ ਮਿਹਰ ਕਰੇ ਹਨਾ।
ਹਾਂਜੀ ਬਿਲਕੁਲ ਬਿਲਕੁਲ।
ਤੇ ਆਹ ਗਾਂ ਵਿਖਾ ਦਈਏ।
ਹਾਂਜੀ ਹਾਂਜੀ, ਹਾਂ ਸਰ।
ਇਹ ਕਿਹੜਾ ਸੂਆ ਵੀਰੇ?
ਇਹ ਦੂਜਾ ਸੂਆ ਜੇ, ਠੰਡੀ ਧੀਰੀ ਹੈ।
ਇਹ ਸੂਈ ਆ ਨਾ,
ਹਾਂਜੀ ਹਾਂਜੀ, ਸੂਈ ਜੇ, ਹਾਂ ਜੀ, ਵੱਛੀ ਇਹਦੇ ਮਗਰ ਬਹੁਤ ਟੌਪ ਦੀ ਵੱਛੀ ਇਹਦੇ ਮਗਰ।
ਵੱਛੀ ਇਹਦੇ ਮਗਰ ਆ। ਕਿੰਨੇ ਦਿਨਾਂ ਦੀ ਸੂਈ ਆ ਸ਼ਾਹ ਜੀ?
ਇਹਨੂੰ ਹੋ ਗਏ ਜੇ 7 ਕੁ ਦਿਨ ਅਜੇ, ਹਫਤਾ ਕੀ ਜਾਣੀ ਕਿ ਲਾ ਲਓ।
ਹਫਤੇ ਦੇ ਵਿੱਚ ਵਿੱਚ ਦੀ ਸੂਈ ਆ ਤਾਜੀ।
ਹਾਂਜੀ ਹਾਂਜੀ, ਤਾਜੀ ਬਿਲਕੁਲ ਹੈ ਜੀ।
ਕਿੰਨੀਆਂ ਕੁ ਧਾਰਾਂ ਤੇ ਆ ਗਈ?
ਧਾਰਾਂ ਵੀ ਦੀ 9 ਕਿਲੋ ਇਸ ਲਈ।
9 ਕਿਲੋ। ਤੋਰੇ ਦੀ ਵੀ ਕਰਾ ਚੱਕ।
ਹਾਂਜੀ ਹਾਂਜੀ,
ਸੂਆ ਦੂਜਾ।
ਦੂਜਾ ਸੂਆ ਜੀ।
ਲਓ ਵੀ ਸੱਜਣੋ, ਦੂਜਾ ਸੂਆ, ਮਗਰ ਵੱਛੀ, ਹਫਤੇ ਦੀ ਸੂਈ ਤੇ 9 ਕਿਲੋ ਧਾਰਾਂ ਇਹਦੇ ਕੋਲੇ ਜਿਹੜੀਆਂ ਇਸ ਵੇਲੇ ਓਕੇ ਰਿਪੋਰਟ ਆ। ਹਾਈਟ ਬਾਹਲੀ ਵੱਡੀ ਨਹੀਂ, ਪਰ ਜਿਹੜਾ ਮੰਨ ਕੇ ਚੱਲੋ ਵੀ ਥਣ ਲੇਵਾ ਉਹ ਜਿੰਨਾ ਹੈਗਾ ਕਰਮ ਵਾਲੀ ਨੂੰ ਸਾਫ ਸੁਥਰਾ ਲੱਗਾ ਹੋਇਆ। ਚੈੱਕ ਕਰ ਲਓ, ਵੇਖੋ ਕਮਾਲ ਆ ਵੀਰੇ। ਚੱਲ ਪੁੱਤ ਆ ਜਾ। ਤੇ ਕਮਲ ਥਣ ਥੁਣ ਤਾਂ ਕੱਢ ਜਾਂਦੀ ਵਧੀਆ ਜਦੋਂ ਪਸਮਦੀ ਆ।
ਹਾਂ ਵਧੀਆ, ਐ ਚਵਾਈ ਮੁੱਠੀ ਨਾ ਹੋਊਗੀ ਤੇ ਲੈ ਜਿਓ, ਨਾ ਹੋਊਗੀ ਤੇ ਆਪ ਗਰੰਟੀ ਹੋਊਗੀ ਆਪਣੀ ਥਣਾਂ ਦੀ ਵੀ।
ਨਹੀਂ ਠੀਕ ਆ। ਲਓ ਵੀ ਸੱਜਣੋ, ਥਣਾਂ ਦੀ ਗਾਰੰਟੀ ਵੀਰ ਕਹਿੰਦਾ ਮੁੱਠੀ ਨਾਲ ਚਵਾਈ ਹੁੰਦੀ ਆ। ਓਕੇ ਰਿਪੋਰਟ, 9 ਕਿਲੋ ਦੁੱਧ ਆ। ਤੇ ਕਮਲ ਵੀਰੇ ਇਹਦਾ ਰੇਟ ਕੀ ਰਹੂਗਾ?
ਠੰਡੀ ਧੀਰੀ, ਕੋਈ ਰੱਸੀ ਪਾਉਂਦੀ ਵੀਰ ਜੀ। ਰੇਟ ਇਹਦਾ ਵਾ ਜਿਹੜਾ ਹਾਂ ਨਾ ਹੀ ਆਣਾ 35,000 ਰੁਪਈਆ ਵਾ, ਉਹ ਚੋਂ ਮਾਨਤਾਨ ਕਰਨਾ ਹੈ।
35,000 ਰੁਪਈਆ।
ਹਾਂਜੀ,
ਠੀਕ ਆ। ਲਓ ਵੀ ਸੱਜਣੋ, ਇੱਥੋਂ ਤੁਸੀਂ ਹੁਣ ਇਹਦੇ ਥਣ ਲੇਵੇ ਦੀ ਕੁਆਲਿਟੀ ਵੀ ਚੈੱਕ ਕਰ ਲਓ। ਗਾਂ ਨੂੰ ਵੀ ਲੇਵਾ ਚੰਗਾ ਕਰਮ ਵਾਲੀ ਦੇ।
ਚੰਗੀ ਘਰ ਰੱਖਣ ਨੂੰ ਚੰਗੀ ਹੈ, ਵਧੀਆ ਨਿੱਕੀ ਜਿਹੀ ਛੋਟੀ ਜਿਹੀ ਹੈਗੀ ਆ, ਬਹੁਤੀ ਵੱਡੀ ਨਹੀਂ ਹੈ, ਪਰ ਇਹ ਆ ਵੀ ਇਹੋ ਜਿਹੀ ਚਾਰ ਸੂਏ ਪੀਂਘੇ ਵੀ ਸਾਲ ਤੀਜੇ ਸੂਏ ਲੱਗਦੀ ਹੈ।
35,000 ਰੁਪਈਆ। ਹਾਂ, ਘੱਟ ਖਰਚਾ ਦਮ ਜ਼ਿਆਦਾ। ਹਾਂ ਵਾਕਈ ਵਾਕਈ ਕੋਈ ਸ਼ੱਕ।
65 ਦਾੜ ਆ ਨਾ, ਟਾਈਮ ਸਾਰੀ ਹਾਂਜੀ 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 ਹਾਂਜੀ, ਵਿਖਾ ਦਿਓ ਜੀ।
ਤੇ ਆ ਵਿਖਾਉਣੀ ਇਹ ਮਤਲਬ ਤੋਕੜ ਆ?
ਇਹ ਬੱਚਾ ਹੈ ਨਹੀਂ ਇਹਦਾ, ਕੋਈ ਤੋਕੜ ਨਹੀਂ ਕਹਿ ਸਕਦੇ, ਦੁੱਧ ਹੈਗਾ 9 ਕਿਲੋ ਥੱਲੇ, ਤੁਸੀਂ 8 ਹੀ ਲਾਓ ਪੱਕਾ।
ਠੀਕ ਆ, 8 ਪੱਕਾ।
ਹਾਂਜੀ ਹਾਂਜੀ, ਸੂਈ ਨੂੰ 1.5 ਮਹੀਨਾ ਹੋ ਗਿਆ, ਬੱਚਾ ਮਰ ਗਿਆ ਇਹਦਾ।
ਸੂਈ ਕਿੰਨੇ ਕੁ ਚਿਰ ਦੀ? ਆਪਣੇ ਕੋਲ ਹੀ?
ਹਾਂਜੀ ਹਾਂਜੀ, ਮਤਲਬ ਨਹੀਂ ਜਿੱਥੋਂ ਲਿਆਂਦੀ ਉੱਥੋਂ ਮਰਿਆ ਜਾਣੀ ਕਿ ਮੈਨੂੰ ਪਤਾ ਸੀ ਇਹ ਵਹਿ ਗਾਂ ਦਾ, ਤੀਜੇ ਸੂਏ ਆ ਗਾਂ।
ਠੀਕ ਆ, ਠੀਕ ਆ। ਦੁੱਧ ਇਹਦੇ ਕੋਲੇ 8 ਕਿਲੋ ਪੱਕਾ।
ਹਾਂਜੀ ਹਾਂਜੀ ਹਾਂਜੀ,
ਤੇ ਸੂਆ ਦੂਜਾ ਕਹੂ, ਦੂਜਾ ਤੀਜਾ ਹਨਾ।
ਨਹੀਂ ਤੀਜਾ ਏ। ਹਾਂਜੀ ਹਾਂਜੀ, ਐਂ
ਤੋਰ ਕਰਾ ਦਿਓ ਚੈੱਕ ਵੀਰੇ। ਲਓ ਵੀ ਸੱਜਣੋ, ਬੱਚੇ ਤੋਂ ਬਿਨਾ 8 ਕਿਲੋ ਦੁੱਧ, ਤੀਜਾ ਸੂਆ ਸੂਈ, 1.5 ਕੁ ਮਹੀਨੇ ਦੀ ਵੀਰ ਕਹਿੰਦਾ ਸੂਈ ਆ।
1.5 ਮਹੀਨੇ ਸੂਈ ਏ।
ਤੇ ਬਾਕੀ ਤੁਸੀਂ ਚੈੱਕ ਕਰ ਲੈਣੀ ਆਪ। ਵੇਲ ਵੂਲ ਚੰਗੀ ਆ, ਕੱਦ ਠੀਕ ਆ, ਥਣ ਬਹੁਤ ਕੰਮ ਦਾ।
ਠੰਡੀ ਬਾਕੀ ਵਾਧੂ, ਏਦਾਂ ਭਾੜਾ ਪਾ ਕੇ ਏਦਾਂ ਬਹਿ ਨਾ, ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਛ ਨਹੀਂ।
ਠੀਕ ਆ। ਲਓ ਵੀ ਸੱਜਣੋ, ਢੰਗਾ ਢੋਂਗਾ ਜਿਵੇਂ ਕਹਿ ਦਿੰਦੇ ਨਾ, ਬੋਲੀ ਏਰੀਏ ਦੇ ਹਿਸਾਬ ਨਾਲ ਬਦਲ ਜਾਂਦੀ ਆ, ਤੇ ਉਹ ਨਹੀਂ ਇਹਨੂੰ ਪਾਉਣ ਦੀ ਲੋੜ, ਇਦਾਂ ਹੀ ਭਾੜਾ ਪਾ ਕੇ ਵੀਰ ਕਹਿੰਦਾ ਬਹਿ ਜਾਓ ਤੇ ਚੋ ਸਕਦੇ ਆ। ਵੇਖੋ ਥਣ ਦਾ ਸਾਇਜ਼ ਸੂਜ ਪੂਰਾ ਚੰਗਾ। ਤੇ ਕਮਲ ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਰੇਟ ਵੇਖ ਲਓ ਕਰਨ ਭਾਵੇਂ 25,000 ਕਰੀਏ, ਤੇ ਜਿਹੜੀ ਆਪਾਂ ਬੱਚਾ ਹੀ ਨਹੀਂ ਆ, ਹੋਰ ਨਹੀਂ ਕੋਈ ਗੱਲ, 20,000 ਦੀ ਹਾਂ ਨਾ ਦੇ ਉਹ ਚੋਂ ਕਰ ਦਾਂਗੇ ਮਾਨ।
ਠੀਕ ਆ, 20,000 ਦੀ, ਉਹਦੇ ਚੋਂ ਵੀ ਮਾਣ ਤਾਨ ਹੋ ਜਾਊਗਾ ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਚ ਕਸਾਰਾ ਕੋਈ ਨਹੀਂ ਆ, ਬੱਚਾ ਹੀ ਨਹੀਂ ਬਸ ਮਗਰ ਹੈਗਾ, ਹੋਰ ਨਹੀਂ ਗੱਲ ਕੋਈ।
ਬਾਕੀ 8 ਕਿਲੋ ਹਾਂ ਵਾਕਿਆ ਹੀ ਦੁੱਧ।
ਇਹ ਸ਼ਾਮਾਂ ਨੂੰ ਬੜੀ ਬਣ ਜਾਂਦੀ ਫੁੱਟਬਾਲਾਂ ਨੂੰ।
ਠੀਕ ਆ, ਠੀਕ ਆ।
ਹਾਂਜੀ।
ਲਓ ਵੀ ਸੱਜਣੋ, ਸੁਬਾਹ ਦਾ ਟਾਈਮ ਆ, ਤੁਹਾਨੂੰ ਜਿਵੇਂ ਪਹਿਲਾਂ ਵੀ ਮੈਂ ਦੱਸਤਾ, ਤੇ ਉਸ ਹਿਸਾਬ ਨਾਲ ਹੀ ਲੇਵੇ ਦਾ ਗੈਸ ਲਾਇਓ, ਕਿਉਂਕਿ ਹਜੇ ਚਵਾਈ ਹੋਈ ਨੂੰ ਵੀ ਕੋਈ ਵੀ ਸਮਾਂ ਨਹੀਂ ਹੋਇਆ, 2-3 ਘੰਟੇ 4 ਹੋਏ ਆ। ਤੇ ਇਹ ਅੱਜ ਸੱਜਣੋ ਜਿਹੜੇ ਐਨੀਮਲ ਫੋਰ ਸੇਲ ਵਿਕਾਊ ਆ। ਪਿੰਡ ਦੀ ਗੱਲ ਕਰੀਏ ਤਾਂ ਭਗਵਾਨਪੁਰਾ, ਜ਼ਿਲ੍ਹਾ ਗੁਰਦਾਸਪੁਰ ਆ ਸੱਜਣੋ, ਤਹਿਸੀਲ ਡੇਰਾ ਬਾਬਾ ਨਾਨਕ। ਤੇ ਕਮਲ ਕੋਲੇ ਸੀਗੇ ਤੇ ਟੌਪ ਦੀ ਮੈਂਹ ਵਿਖਾਈ ਆ ਸਟਾਰਟਿੰਗ ਦੇ ਵਿੱਚ ਸੱਜਣੋ। ਕਰਕੇ ਤਸੱਲੀ ਕਰਿਓ ਖਰੀਦਦਾਰੀ, ਤੁਹਾਡਾ ਧੰਨਵਾਦ ਹੋਊਗਾ।